ਆ ਗਿਆ ਨਾ ਨਾ ਬੱਸ ਬੱਸ ਜੀ ਆ ਉਹ ਸ਼ਾਮ ਨੂੰ ਦੇਖਣਾ ਇੱਕ ਉੱਤੇ ਘੜਦੇ ਇੱਕ ਗੁਰਦੁਰ ਸਾਹਿਬ ਕੋਲ ਖੜਦੇ ਆ ਉਹ ਸੁਬਾ ਸ਼ਾਮ ਖੜਦੇ ਇੱਥੇ ਆ ਵੀ ਤੇ ਥੀਕ ਲొਕੇਸ਼ਨ ਵਾਲੇ ਤੇ ਆਪਾਂ ਕਿਸੇ ਦੀ ਗੁਲਾਮੀ ਨਹੀਂ ਆਪਣੇ ਤੋਂ ਹੁੰਦੀ ਵੀ ਜੇ 2 ਮਿੰਟ ਥੋੜਾ ਜਿਹਾ ਲੇਟ ਹੋ ਜੰਨੇ ਆਫਿਸ 'ਚ ਤੇ ਆਫਿਸ ਵਾਲੇ ਬੋਲਦੇ ਆ ਕਿ ਤੁਸੀਂ ਆਏ ਨਹੀਂ ਮੈਣ ਤੁਸੀਂ ਆਏ ਆ ਪ੍ਰੋਬਲਮ ਆਏ ਤੁਸੀਂ ਇੰਨੇ ਵਜੇ ਜਾਣਾ ਤੁਸੀਂ ਇੰਨੇ ਵਜੇ ਆਉਣਾ ਹੁਣ ਅਸੀਂ ਆਪਦੀ ਮਰਜ਼ੀ ਦਾ ਕੰਮ ਕਰਦੇ ਆ ਆਪਦੀ ਆਜ਼ਾਦੀ ਨਾਲ ਕੰਮ ਕਰਦੇ ਆ ਇੱਥੇ ਆਪਾਂ ਨੂੰ ਆਜ਼ਾਦੀ ਆ ਆਦੀ ਮਰਜ਼ੀ ਆ ਜਦੋਂ ਮਰਜ਼ੀ ਜਾਈਏ ਜਦੋਂ ਮਰਜ਼ੀ ਆਈਏ ਆਪਣੀ ਆਪਣਾ ਕੰਮ ਹੈਣਾ ਆਪਣਾ ਆਪਦੀ ਮਰਜ਼ੀ ਨਾਲ ਜੇ ਆਪਦੀ ਜਿੰਨੀ ਮਿਹਨਤ ਕਰਾਂਗੇ ਉਨਾ ਹੇਗਾ ਫਲਾ ਕਿ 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 ਤੁਸੀਂ ਇੱਥੇ ਪਰ ਲੈ ਕੇ ਆਉਣ ਇਹ ਜੀ ਚਾਵਲ ਕੜੀ ਰਾਜਮਾ ਕਦੇ ਕਾਲੇ ਚਿੱਟੇ ਛੋਲੇ ਦੇ ਕਦੇ ਕਾਲੇ ਛੋਲੇ ਅੱਜ ਕਿੰਨਾ ਗਿਆ ਕੀ ਸੋਸ਼ਲ ਮੀਡੀਆ ਦੇ ਜਮਾਨੇ ਵਿੱਚ ਅੱਜ ਕੋਲ ਬੜਾ ਕੁਝ ਵੀ ਦੌਰ ਵੇਖਿਆ ਹੋਊਗਾ ਕਿ ਬੜੇ ਚੱਲ ਰਿਹਾ ਹੈਗਾ ਵੀ ਅਸੀਂ ਸਾਡੇ ਕੰਡਾੜੇ ਇਦਾਂ ਪਾਉਣੇ ਆ ਸਾਨੂੰ ਉਸ ਵੀਡੀਓ ਪਾ ਕੇ ਆਦੇ ਆਪ ਨੂੰ ਕੁੜੀਆਂ ਕਹਿਣੀਆਂ ਸਾਡੇ ਫਿਰ ਦਮ ਚੱਲਦਾ ਹੈਗਾ ਪਰ ਤੁਸੀਂ ਇੱਕ ਤਲਾਕੇ ਟੋਪ ਦੇ ਵਿੱਚ ਆਪਦੇ ਪਰਿਵਾਰ ਦਾ ਕਿਵੇਂ ਗੁਜ਼ਾਰਾ ਚ ਵਧੀਆ ਕਰਦੇ ਸ਼ਤਕ ਜੀ ਵੀ ਜੀ ਇਹ ਆ ਵੀ ਦੇਖੋ سوشل میڈیا ਤੇ ਤਾਂ ਦੇਖੋ ਜਿੰਨੀ ਮਰਜੀ ਚੰਗੀ ਚੀਜ਼ ਵੀ ਆਉਂਦੀ ਆਪਾਂ ਨੂੰ سوشل میڈیا ਦਾ ਫਾਇਦਾ ਲੈਣਾ ਚਾਹੀਦਾ ਉਹਦੇ ਤੋਂ ਗਲਤ ਪਾਸੇ ਨਹੀਂ ਜਾਣਾ ਚਾਹੀਦਾ ਉਹਨੂੰ ਕਹੋ ਤਾਂ ਯੂਸੇਸ ਨਹੀਂ ਕਰਨੀ ਚਾਹੀਦੀ ਹੈਗੀ ਆ ਵੀ ਮਿਹਨਤ ਕਰੋ ਉਹਦੇ ਤੋਂ سوشل میڈیا ਤੋਂ ਕੋਈ ਸਿੱਖਣ ਨੂੰ ਵੀ ਮਿਲਦਾ ਕੋਈ ਚੀਜ਼ ਸਿੱਖੋ ਨਵਾਂ ਕਨਸੈਪਟ ਲਿਆਓ ਬਾਹਰ ਲਿਆਓ ਕਨਸੈਪਟ ਉਹਨੀ ਉਹ ਚੀਜ਼ ਨੂੰ ਬਣਾ ਕੇ ਆਪਾਂ ਗੁਣ ਹਰੇਕ ਲੇਡੀਸ ਦੇ ਵਿੱਚ ਕੋਈ ਨਾ ਕੋਈ ਗੁਣ ਹੈਗਾ ਪਰ ਉਹ ਬਾਹਰ ਨਹੀਂ ਕਾੜਦੀ ਆਪੇ ਸੇ ਪ੍ਰਵਾਡਨ ਕਰਕੇ ਕੋਈ ਮਜਬੂਰੀ ਹੋ ਸਕਦੀ ਉਹਨਾਂ ਦੀ ਕਰਦੀ ਪਰ ਮੈਂ ਹਰੇਕ ਨੂੰ ਕਹਿੰਦੀ ਆ ਕਿ ਤੁਸੀਂ ਇਹ ਕੰਮ ਨਾਲੋ ਸੋਸ਼ਲ ਮੀਡੀਆ ਦੇ ਉੱਤੇ ਆਪਣੀਆਂ ਵੀਡੀਓ ਅਪਲੋਡ ਕਰਨ ਨਾਲੋ ਤੁਸੀਂ ਮਿਹਨਤ ਨਾਲ ਦਾ ਕੰਮ ਕਰੋ ਕੋਈ ਕੋਣ ਜੋ ਵੀ ਤੁਹਾਡੇ ਅੰਦਰ ਕੋਣਾ ਉਹ ਚੀਜ਼ ਨੂੰ ਬਣਾਓ ਤੇ ਬਾਹਰ ਆਓ ਇਹ ਨਾ ਸਾਂ ਕਰੋ ਕਿ ਮੈਂ ਲੇਡੀਜ਼ ਐ ਮੈਂ ਕਰ ਨਹੀਂ ਸਕਦੀ ਲੇਡੀਜ਼ ਹਰ ਖੇਤਰ ਦੇ ਵਿੱਚ ਹਰ ਕੰਮ ਕਰ ਸਕਦੀ ਆ ਚਾਹੇ ਚਾਹ ਕਹਿ ਲਓ ਤੁਸੀਂ ਚਾਹ ਬਣਾਉਣੇ ਜਿੱਥੇ ਮਰਜ਼ੀ ਦੇਖੋ ਤੁਸੀਂ ਚਾਹ ਵੀ ਲੈਣੇ ਬਣਾ ਰਹੀਆਂ ਨੇ ਬੱਸਾਂ ਜਿਕੇ ਕਨੈਕਟਰ ਨੇ ਲੇਡੀਜ਼ ਨੇ ਅੱਜ ਦਾ ਕਿਉਂਕਿ ਅੱਜ ਕੱਲ ਦਾ ਟਾਈਮ ਹੀ ਇਤਾਰਾ ਹੈਗਾ ਇਹ ਬੰਦਿਆਂ ਦੀ ਜੋ ਕੰਮ ਹੈ ਉਹ ਘਟ ਰਿਹਾ ਤੇ ਲੇਡੀਜ਼ ਲੇਡੀਜ਼ ਕੰਮ ਜ਼ਿਆਦਾ ਕਰ ਰਹੀਆਂ ਫੀਡ 'ਚ ਆ ਕੇ ਤੇ ਜਿਹੜੇ ਸਾਨੂੰ ਸਾਰਾ ਤਿਆਰ ਕਰਦੇ ਆ ਖੁਦ ਆਪ ਤਿਆਰ ਕਰਦੇ ਆ ਹਾਂਜੀ ਵੀਰ ਜੀ ਤੇ ਪਰਿਵਾਰ ਦਾ ਕਿਵੇਂ ਰਿਸਪੌਂਸ ਹੈ ਤੁਹਾਡਾ ਪਰਿਵਾਰ ਦਾ ਮੇਰੇ ਨਾਲ ਬਹੁਤ ਵਧੀਆ ਰਿਸਪੌਂਸ ਹੈ ਜੀ ਮੇਰਾ ਪੂਰਾ ਸਹਿਯੋਗ ਦਿੰਦੇ ਨੇ ਪਰਿਵਾਰ ਵਾਲੇ ਇੱਥੇ ਕਿੰਨੇ ਕਿੰਨੇ ਸਮਾਂ ਖੜਦੇ ਸੀ ਇੱਥੇ 9 ਤੋਂ 7 ਵਜੇ ਤੱਕ ਅੱਛਾ 9 ਤੋਂ 7 ਤੱਕ ਹਾਂਜੀ ਇਹ ਰਿਸਪੌਂਸ ਦੀ ਗੱਲ ਕਰਕੇ ਕਿੰਨਾ ਕੰਮ ਕਰ ਲਿਆ ਤੁਸੀਂ ਹਾਂਜੀ ਰਿਸਪੌਂਸ ਮਿਲ ਰਿਹਾ ਹੈਗਾ ਡੋਟਾ ਰਿਸਪੌਂਸ ਹੈ ਤੇ ਮੋਗੋ ਲੋਕਾਂ ਨੂੰ ਪੁੱਛੀ ਐਸਮੇਸ ਵਾਲ ਹੋਇਆ ਕਿ ਜੇ ਵਿਦੇਸ਼ੀ ਆ ਕੇ ਸਾਡੇ ਪੰਜਾਬ ਤੇ ਰਾਜ ਕਰ ਰਹੇ ਨੇ ਤੇ ਤੁਸੀਂ ਇੱਕ ਪੰਜਾਬੀ ਹੋਗੇ ਤਾਂ ਤੁਸੀਂ ਕੀ ਕੀਤਾ ਉਹ ਵੀ ਪੰਜਾਬੀਆਂ ਨੂੰ ਕੀ ਕੋਈ ਅਪੀਲ ਮੇਰੇ ਇਹੀ ਪੰਜਾਬੀਆਂ ਨੂੰ ਸਾਰੇ ਪੈਸਾ ਹੁਣ ਅਪੀਲ ਆ ਵੀ ਦੇਖੋ ਜੇ ਆਪਾਂ ਦੇਖੋ ਆਪਾਂ ਬਾਹਰ ਜਾਣੇ ਪੈਸਾ ਲਾ ਕੇ ਜਾਣੇ ਆ ਜਿੰਨਾ ਪੈਸਾ ਆਪਾਂ ਬਾਹਰ ਲਾ ਕੇ ਖਰਾਬ ਕਰਦੇ ਆ ਉੱਥੇ ਜਾ ਕੇ ਆਪਾਂ ਬੰਨ ਲਾਦਾ ਨੌਕਰੀ ਆ ਉਹਦੇ ਨਾਲ ਤੁਸੀਂ ਆਪਦੇ ਦੇਸ਼ ਇੱਥੇ ਆਪਣੇ ਪੰਜਾਬ ਚ ਪੈਸਾ ਲਾ ਕੇ ਬਿਜ਼ਨਸ ਖੋਲੋ ਆਦਾ ਕੰਮ ਕਰੋ ਕੋਈ ਵੀ ਤੁਹਾਨੂੰ ਇੱਥੇ ਹੀ ਲੱਖਾਂ ਕਰੋੜਾ ਰੁਪਏ ਤੁਸੀਂ ਕਮਾ ਸਕਦੇ ਹੋ ਨਾਲੇ ਘਰ ਬਾਹਰ ਆਪਣਾ ਨਹੀਂ ਛੱਡਣ ਦੀ ਲੋੜ ਆ ਤੇ ਪੇਰਾਂ ਛੱਡਣ ਦੀ ਲੋੜ ਨਹੀਂ ਆਗੀ ਸਭ ਕੁਝ ਤੁਹਾਡਾ ਇੱਥੇ ਹੀ ਮਿਲ ਜੂਗਾ ਬਾਹਰ ਜਾਣ ਦੀ ਲੋੜ ਨਹੀਂ ਸੰਗ ਸ਼ਰਮ ਛੱਡੋ ਤੇ ਆਪਣਾ ਕੰਮ ਕਰੋ ਤਾਂ ਕਿ ਹਰ ਗਲੀ ਨੁੱਕੜ ਜਿੱਥੇ ਜਾਓ ਤੁਹਾਨੂੰ ਪੰਜਾਬੀ ਹੀ ਮਿਲੇ ਆਪਾਂ ਨੂੰ ਬਾਹਰੋਂ ਜਿਹੜੇ ਆਉਂਦੇ ਆ ਬਾਹਰੋਂ ਹੋਰ ਤਾਂ ਆਉਂਦੇ ਹੈਗੇ ਬਾਹਰਲੇ ਉਹ ਉਹਨਾਂ ਨੂੰ ਇੱਥੇ ਆਉਣ ਦੀ ਐਂਟਰੀ ਨਾ ਹੋਵੇ ਬੰਦ ਹੋ ਜਾਏ ਜੇ ਪੰਜਾਬੀ ਆਪਣੇ ਸ਼ੁਰੂ ਹੋ ਜਾਣ ਕੰਮ ਕਰਨੇ ਤਾਂ ਤੱਕ ਰਹੇ ਦੇਖਿਆ ਹੁੰਦਾ ਜਦੋਂ ਆਪਾਂ ਕੰਮਕਾਰ ਸ਼ੁਰੂ ਜਿਹੜੇ ਕਹਿੰਦੇ ਕਿ ਸਾਨੂੰ ਸਾਡ ਨੂੰ ਸ਼ਰਮ ਆਉਂਦੀ ਹੈ ਸਾਡੀ ਕੁੜੀ ਕੰਮ ਕਰ ਰਹੀ ਹੈਗੀ ਆ ਇੱਥੇ ਬੈਠੀ ਹੈ ਬਹੁਤ ਮੇਰੇ ਆਪਣੇ ਵੀ ਹੈਗੇ ਆ ਕਹਿ ਰਹੇ ਨੇ ਪਰ ਮੈਂ ਕਹਿੰਦੀ ਆ ਕਿ ਮੈਨੂੰ ਨਹੀਂ ਸ਼ਰਮ ਆਈ ਦੇਖੋ ਸਮਾਜ ਲੋਕ ਕਹਿੰਦੇ ਕਿ ਸਮਾਜ ਨੂੰ ਵੇਖਦੇ ਆ ਫਿਰ ਬਹੁਤ ਕਹਿੰਦੇ ਮੇਰੇ ਵੀ ਕਹਿੰਦੇ ਆ ਕਹਿੰਦੇ ਸਮਾਜ ਵਾਲੇ ਵੇਖੋ ਸਮਾਜ ਕੀ ਕਹੂਗਾ ਸਾਡਾ ਵੀ ਲੇਡੀਜ਼ ਕੰਮ ਇਹਨਾਂ ਦੀ ਨੂੰ ਕੰਮ ਕਰ ਰਹੀ ਹੈ ਇਹਨਾਂ ਦੀ ਠੀਕ ਕੰਮ ਕਰ ਰਹੀ ਪਰ ਮੈਂ ਕਹਿੰਦੀ ਮੈਂ ਸਮਾਜ ਇਹਨਾਂ ਸਾਨੂੰ ਰੋਟੀ ਨਹੀਂ ਦੇਣੀ ਸਮਾਜ ਨੇ ਅਸੀਂ ਖੁਦ ਕਮਾਣਾ ਜੇ ਕੱਲ ਨੂੰ ਮੇਰਾ ਬੱਚਾ ਬਿਮਾਰ ਹੁੰਦਾ ਮੈਨੂੰ ਸਮਾਜ ਨੇ ਆ ਕੇ ਪੈਸੇ ਨਹੀਂ ਦੇ ਜਾਣੇ ਮੈਨੂੰ ਦਵਾਈ ਨਹੀਂ ਲੈ ਕੇ ਦੇ ਕੇ ਜਾਣੀ ਮੈਂ ਖੁਦ ਹੀ ਮਿਹਨਤ ਕਰਨੀ ਹੈ ਤੇ ਮਾਦੇ ਬੱਚੇ ਦੀ ਦਵਾਈ ਜੇ ਮੈਂ ਪੜਾਉਣਾ ਹੈ ਉਹਦੀ ਫੀਸ ਭਰਨੀ ਆ ਮੈਂ ਆ ਵੇਖਣਾ ਕਿ ਮੈਂ ਆਪਣਾ ਘਰ ਕਿਵੇਂ ਚਲਾਉਣਾ ਮੈਂ ਕਿਸ ਮੈਂ ਇਸੇ ਸਮਾਜ ਨੂੰ ਨਹੀਂ ਦੇਖਦੀ ਇਸ ਸਮਾਜ ਮੈਨੂੰ ਕੀ ਕਹਿੰਦਾ ਮੈਂ ਪੜ੍ਹੀ ਲਿਖੀ ਆ ਵੈਲ ਐਜੂਕੇਟਿਡ ਆ ਪਰ ਮੈਨੂੰ ਕੋਈ ਸ਼ਰਮ ਨਹੀਂ ਹੈ ਕਿ ਮੈਂ ਇਹ ਕੰਮ ਕਰਦੀ ਆ